ਇਹ ਦੇਖੋ ਜੀ, ਇਹ ਇੱਕ ਕਲਰ ਨਾਲ ਬਣ ਗਿਆ। ਹੁਣ ਅਸੀਂ ਕਲਰ ਚੇਂਜ ਕਰ ਦੇਣਾ। ਇਹ ਪੀਲੇ ਤੇ ਪੀਲਾ ਦਿਸ ਰਿਹਾ ਨਾ, ਇਸ ਕਰਕੇ ਜ਼ਿਆਦਾ ਕਲੀਅਰ ਨਹੀਂ ਹੋ ਰਿਹਾ। ਹੁਣ ਜਦੋਂ ਅਸੀਂ ਕਲਰ ਚੇਂਜ ਕਰਨਾ, ਇਹਦੇ ਉੱਤੇ ਜਦੋਂ ਕਲਰ ਬਣਾਉਣਾ, ਉਹਦੇ ਨਾਲ ਫਿਰ ਇਹ ਜਿਹੜਾ ਆ ਬਹੁਤ ਸੋਹਣਾ ਲੱਗਣਾ। ਇਹ ਦੇਖੋ, ਇਹ ਅਸੀਂ ਬਣਾਇਆ। ਹੁਣ ਅੱਗੇ ਫੇਰ ਉਹੀ ਇਸ ਨੂੰ ਅਸੀਂ ਪਿੱਛੇ ਲੈ ਜਾਣਾ, ਇਹਨੂੰ ਅਸੀਂ ਇਹ ਕਰ ਲੈਣਾ। ਫਿਰ ਇਹਦੇ ਨਾਲ ਜਿਹੜੇ ਕੁੰਡੇ ਹੈਗੇ ਸਾਡੇ, ਤਿੰਨ ਕੁੰਡੇ ਆ, ਉਹੀ ਜੋ ਪਹਿਲੀ ਸਿਲਾਈ ਬਣਾਈ ਸੀਗੀ, ਉਹੀ ਸਿਲਾਈ ਅਸੀਂ ਦੂਸਰੇ ਕਲਰ ਨਾਲ ਬਣਾ ਦੇਣੀ। ਇਹ ਦੇਖੋ, ਇਹ ਆ ਗਿਆ ਇੱਕ ਵਲ ਪਿਆ ਔਰ ਉੱਪਰੋਂ ਦੀ ਵਲ ਪਿਆ, ਤਿੰਨ ਬਣ ਗਏ। ਫਿਰ ਅਗਲੇ ਨੂੰ ਪਲਟ ਲੈਣਾ, ਇੱਧਰ ਲੈ ਆਉਣਾ। ਇਹ ਦੇਖੋ, ਬਸ ਇਹ ਵੀ ਸਿਲਾਈ ਸਾਰੀ ਜਿਹੜੀ ਆ, ਇਹ ਪਹਿਲੀ ਸਿਲਾਈ ਦੀ ਤਰ੍ਹਾਂ ਪੈ ਜਾਣੀ, ਜਿੱਦਾਂ ਅਸੀਂ ਪਹਿਲੀ ਸਿਲਾਈ ਪਾਈ ਆ ਇਹ, ਲੇਕਿਨ ਕਲਰ ਚੇਂਜ ਹੋ ਜਾਣਾ ਇਹਦੇ ਵਿੱਚ। ਇਹ ਜਿੰਨੇ ਮਰਜ਼ੀ ਕਲਰ ਤੁਸੀਂ ਇਹਦੇ ਤੇ ਲਗਾ ਲਓ, ਜਿੰਨੇ ਤੁਹਾਡੇ ਕੋਲ ਬਚੇ ਆ ਉਹਦਾ ਵੀ ਬਣਾ ਸਕਦੇ ਆ ਤੁਸੀਂ ਆ। ਇਹ ਤਾਂ ਮੈਂ ਇੱਦਾਂ ਬਣਾਇਆ ਨਾ ਦੱਸਣ ਲਈ, ਤੁਸੀਂ ਜਿੰਨੇ ਮਰਜ਼ੀ ਕਲਰ ਇਹਦੇ 'ਚ ਚੇਂਜ ਕਰ ਸਕਦੇ ਆ। ਬਹੁਤ ਸੋਹਣੀ ਲਾਈਨਸ ਆ ਜਾਂਦੀਆਂ, ਲਾਈਨਸ ਦੇ ਵਿੱਚ ਡਿਜ਼ਾਈਨ ਵੀ ਦਿਸਦਾ ਹੈ। ਇਹ ਦੇਖੋ, ਇਹ ਦੇਖੋ, ਇੱਦਾਂ ਕਰਨਾ, ਇੱਦਾਂ ਕਰਨਾ ਔਰ ਤਿੰਨ ਬਣਾ ਦੇਣੇ। ਇੱਦਾਂ ਇੱਦਾਂ ਇਹ ਸਾਰੀ ਸਿਲਾਈ ਪਾ ਦੇਣੀ। ਇਹ ਸਾਰੀ ਸਿਲਾਈ ਪਾ ਕੇ ਮੈਂ ਦਿਖਾਣੀ ਆ।
ਇਹ ਦੇਖੋ ਫਰੈਂਡਸ, ਕਿੰਨਾ ਸੋਹਣਾ ਲਵਲੀ ਜਿਹਾ ਡਿਜ਼ਾਈਨ ਬਣ ਗਿਆ, ਬੜਾ ਪਿਆਰਾ ਜਿਹਾ ਸੋਹਣਾ ਜਿਹਾ ਬਣਿਆ। ਦੇਖੋ ਜਰਾ, ਦੇਖੋ, ਇਹ ਬਿਲਕੁਲ ਇਹ ਧਾਰੀਆਂ ਫੱਟੀਆਂ ਫੱਟੀਆਂ ਜਿਹੀਆਂ ਨਹੀਂ ਲੱਗਦੀਆਂ। ਇਹ ਦੇਖੋਗੇ, ਇੰਨਾ ਸੋਹਣਾ ਪਿਆਰਾ ਡਿਜ਼ਾਈਨ ਲੱਗ ਰਿਹਾ। ਸਿੰਪਲ ਦਾ ਸਿੰਪਲ, ਸਿਰਫ ਇੱਕ ਸਿਲਾਈ ਦੇ ਵਿੱਚ ਆ ਤਿੰਨ ਦੇ ਤਿੰਨ ਬਣਾ ਕੇ ਅੱਗੇ ਚੱਲਣਾ। ਦੇਖੋ ਕਿੰਨਾ ਸੋਹਣਾ ਲੱਗ ਰਿਹਾ। ਇਹ ਦੇਖੋ, ਤੁਸੀਂ ਇਹਦੇ 'ਚ ਜ਼ਿਆਦਾ ਕਲਰ ਵੀ ਪਾ ਸਕਦੇ ਆ, ਵਾਈਟ ਪਾ ਲਿਆ, ਉੱਪਰ ਗ੍ਰੀਨ ਪਾ ਲਿਆ, ਕੁਛ ਹੋਰ ਪਾ ਲਿਆ। ਜ਼ਿਆਦਾ ਕਲਰਸ ਪਾ ਕੇ ਵੀ ਜੇ ਤੁਹਾਡੇ ਕੋਲ ਬਚੇ ਹੋਏ ਕਲਰ ਹੈਗੇ, ਉਹਨਾਂ ਨਾਲ ਵੀ ਤੁਸੀਂ ਇਹ ਬਣਾ ਸਕਦੇ ਆ। ਇਹ ਦੇਖੋ, ਪਿਛਲੀ ਸਾਈਡ ਤੋਂ ਵੀ ਬਹੁਤ ਪਿਆਰਾ ਲੱਗਦਾ, ਮਤਲਬ ਸਾਫ ਸੁਥਰਾ ਲੱਗਦਾ, ਕੋਈ ਇੱਧਰ ਨਹੀਂ ਜਾਂਦਾ, ਧਾਗਾ ਵੀ ਜ਼ਿਆਦਾ ਨਹੀਂ ਵੇਸਟ ਹੁੰਦਾ ਇਹਦੇ ਦੇ ਵਿੱਚ। ਇਹ ਦੇਖੋ, ਦੇਖੋ ਕਿੰਨਾ ਸੋਹਣਾ, ਕਿੰਨਾ ਲਵਲੀ ਡਿਜ਼ਾਈਨ ਬਣਿਆ, ਦੇਖੋ।